ਇੱਥੇ ਹਰ ਬੰਦਾ ਆਪਣਾ ਸੁੱਖ ਚਾਹੁੰਦਾ, ਦੂਜਿਆਂ ਦੀ ਖੁਸ਼ੀ ਹਲੇ ਦੂਰ ਖਿਆਲੀ ਹੈ। ਲੋਕ ਈਰਖਾ ਤੇ ਧੋਖੇਬਾਜ਼ੀ ਵਿੱਚ ਰੁੱਝੇ ਹੋਏ, ਭਲੇ ਉਪਕਾਰ ਤੇ ਰਾਹਾਂ ਤੋਂ ਜਿੰਦ ਵਿਹਲੀ ਹੈ। ਪਹਿਲਾਂ ਦੌੜ ਸੀ ਇੱਕ ਦੂਜੇ ਨੂੰ ਸੰਭਾਲਣ ਦੀ, ਹੁਣ ਸਭ ਨੂੰ ਰਹਿੰਦੀ ਪਿਛਾੜਨ ਦੀ ਕਾਹਲੀ ਹੈ। ਦਿਨ ਰਾਤ ਬੰਦਾ ਬੇਈਮਾਨੀ ਵਿੱਚ ਫਸਿਆ, ਤਦੇ ਕਰਮਾਂ ਦਾ ਭਾਂਡਾ ਸਕੂਨ ਤੋਂ ਰਿਹਾ ਖਾਲੀ ਹੈ। ਅਹਿੰਸਾ ਦੀ ਰਾਹ ਹਨੇਰੇ ਵਿੱਚ ਕਿਤੇ ਗੁੰਮ ਹੋਈ, ਜਿਵੇਂ ਮੁੱਕ ਗਈ ਬਹਾਦਰੀ ਅਣਖ ਤੇ ਟਾਹਲੀ ਹੈ। ਵੱਧਦੀ ਲਾਲਸਾ ਦਾ ਪ੍ਰਦੂਸ਼ਣ ਸ਼ੁੱਧ ਹਵਾਵਾਂ ਖਾ ਗਿਆ, ਪੀਣ ਵਾਲਾ ਪਾਣੀ ਵੀ ਬਚਿਆ ਬਸ ਇੱਕ ਪਿਆਲੀ ਹੈ। ਇੱਥੇ ਨਾਦਾਨ ਬੰਦਾ ਆਪਣੇ ਆਪ ਨੂੰ ਕਰਤਾ ਦੱਸਦਾ, ਅਸਲ ਵਿੱਚ ਸਾਡੇ ਅੰਦਰ ਬੈਠਾ ਸਾਡੇ ਸਾਹਾਂ ਦਾ ਮਾਲੀ ਹੈ। ਜਿੱਥੇ ਬੰਦਾ ਜੀਵਨ ਨੂੰ ਦੁਨਿਆਵੀ ਸੁਖਾਲਾ ਕਰਦਾ, ਉੱਥੇ ਬਜ਼ੁਰਗਾਂ ਨੂੰ ਵੀ ਤੰਗ ਕਰਦੀ ਰੁੱਤ ਸਿਆਲੀ ਹੈ। ਜਿਸ ਤਿਉਹਾਰ ਨੂੰ ਰੋਸ਼ਨੀਆਂ ਦਾ ਤਿਉਹਾਰ ਕਹਿੰਦੇ, ਉਸ ਤਿਉਹਾਰ ਦੀ ਰੌਣਕ ਪੂਰੇ ਜਗਤ ਤੋਂ ਨਿਰਾਲੀ ਹੈ। ਕਿਤੇ ਦੁੱਖ ਤੇ ਕਿਤੇ ਸੁੱਖ ਜ਼ਿੰਦਗੀ ਦੇ ਦੋ ਪਹਿਲੂ ਨੇ। ਚੰਗੇਰੀ ਵੱਲੋਂ ਨੇਕੀ ਦੇ ਚਾਨਣ ਦੀ ਹਰ ਵੇਲੇ ਦੀਵਾਲੀ ਹੈ। ਚੰਗੇਰੀ ਵੱਲੋਂ ਨੇਕੀ ਦੇ ਚਾਨਣ ਦੀ ਹਰ ਵੇਲੇ ਦੀਵਾਲੀ ਹੈ। ਧੰਨਵਾਦ ਜੀ।
ਬਹੁਤ।